ਮੇਰੀ ਜਾਨ ਮੈਨੂੰ ਵਾਰਕ ਨਹੀਂ ਇੱਕ ਕਰੋ ਵੀ ਕਰਾ ਜਾ ਜੇ ਕੋ ਮਰਜੀ ਕਰਾ ਜਾ ਜਮਾਨੀ ਕਰਨ ਸਿਲਵਾਜ ਤੂੰ ਤਾਂ ਪੈਸੇ ਨਹੀਂ ਲੈ ਮੈਨੂੰ ਪੈਸੇ ਦਿੱਤੇ ਤੂੰ ਕਿਦੋਂ ਮੇਰੇ ਪੈਸੇ ਦਿੱਤੇ ਹੈ ਭੈਣ ਜੀ ਕਿਦੋਂ ਪੈਸੇ ਦੇ ਕੇ ਤੂੰ ਮੈਨੂੰ ਮੈਡਮ ਜੀ ਕਿਦੋਂ ਪੈਸੇ ਦੇ ਕੇ ਮੈਨੂੰ ਕੋਈ ਨਹੀਂ ਦੇ ਤੂੰ ਕੋਈ ਤੂੰ ਦੱਸ ਤੂੰ ਤੂੰ ਮੈਨੂੰ ਪੈਸੇ ਦੇ ਕੇ ਹਾਂ ਤੈਨੂੰ ਕਾਹਬ ਬੋਲਣ ਦਾ ਕਿਦੋਂ ਪੈਸੇ ਦੇ ਕੇ ਗਏ ਮੈਨੂੰ ਤੂੰ ਮੈਂ ਤੁਹਾਨੂੰ 5000 ਪੈਸੇ ਦੇ ਤਰ੍ਹਾਂ ਕਿੱਲੇ ਲੜੇ ਕੀ ਚੀਜ਼ ਦਾ ਕੀ ਪ੍ਰੋਬਲਮ ਕੀ ਤੁਹਾਨੂੰ ਉਹ ਭਾਜੀ ਮੈਂ ਦੱਸਦਾ ਗੱਲ ਇੱਕ ਮਿੰਟ ਮੇਰੀ ਗੱਲ ਸੁਣੋ ਬਾਰੇ ਇਹ ਦਿਨ ਬਲਜਿੰਦਰ ਇੱਥੇ ਖੜੀ ਬਾਹਰ ਕੁੜੀ ਹ ਕੀ ਹੋਇਆ ਵੀ ਇਹ ਬਚਾਰੀ ਕਿਤੇ ਮੈਂ ਇਹਨੂੰ ਬਚਾਰੀ ਨੂੰ ਕਹਿਣਾ ਨਹੀਂ ਆ ਇਹ ਜਿਹੜਾ ਤੱਲੇ ਲੈਂਦੀ ਮੇਰਾ ਕੋਈ ਚਲਾਨੀ ਟੂਕੜਾ ਕਰਾਉਂਦਾ ਉਹ ਨੂੰ ਕੁੜਕਿੰਦੀ ਪਹਿਲਾਂ ਇਹਨਾਂ ਨੇ ਜਿਹੜਾ ਆਪਣੇ ਸਿਸਟਮ ਬਣੇ ਦੀ ਸਾਰਾ ਆਵੇ ਬਚਾਰੀ ਨਾਲ ਬੜੀ ਇਹਦਾ ਮੈਟਰ ਆ ਵਾ ਤੇ ਇਹਦੇ ਨਾਲ ਕੁਝ ਕਰਾ ਦੇ ਟੂਕੜਾ ਕਰਾ ਦੇ ਮਤਲਬ ਜਿਹੜਾ ਆਉਂਦਾ ਉਹ ਬਦਲ ਜਾਂਦਾ ਤੇ ਮੈਂ ਕੀ ਕਰਾਂ ਮੇਰੇ ਕੋਲ ਕੀ ਹੱਲ ਡਾਉਣੀ ਕਹਿੰਦੀ ਸਰ ਤੁਸੀਂ ਇਹ ਐਪ ਕਰ ਦਿਓ ਇਹਦੀ ਵੀ ਇਹਦਾ ਟੂਕੜਾ ਕਰਾ ਦਿਓ ਓਕੇ ਠੀਕ ਨਹੀਂ ਇਹਦਾ ਮੈਂ ਮੈਂ ਉਹਦੇ ਬਲਜਿੰਦਰ ਦੇ ਕੋਲ ਜਾ ਕੇ ਮੈਂ ਚੱਲ ਮੁੰਦੇ ਦੇ ਉਹਦਾ ਚਲਾਨ ਵੀ ਚੈੱਕ ਕਰਾਇਆ ਬਕਾਇਦਾ ਉਹਦੇ ਤੇ ਐਫਐਸਐਲ ਦੀ ਰਿਪੋਰਟ ਨਹੀਂ ਆ ਰਹੀ ਇਹ ਬੀਬੀ ਰਾਣੀ ਜਦੋਂ ਵੀ ਫੋਨ ਕਰਦੀ ਆ ਤਾਂ ਦੁਬਾਰਾ ਬੋਲਦੀ ਆ ਆਹ ਡਾਇਰੈਕਟ ਆ ਕੇ ਮੇਰਾ ਬੋਲਣਾ ਆਪੀ ਮੈਂ ਤਰਾ ਕਬੂਰ ਚੁੱਕਾ ਹੈ ਕੀ ਗੱਲ ਤੁਸੀਂ ਡਿਊਟੀ ਨਹੀਂ ਕਰਦੇ ਡਿਊਟੀ ਮੈਂ ਤੇਰੀ ਕਰਦਾ ਡਿਊਟੀ ਨਹੀਂ ਡਿਪਾਰਟਮੈਂਟ ਦੀ ਕਰਦਾ ਮੈਂ ਆਪਣੀ ਡਿਊਟੀ ਦਾ ਮਨਵਾਇ ਕੋਈ ਆ ਮੇਰੇ ਕੋਲ ਤੇਰੀ ਫਾਈਲ ਹੀ ਨਹੀਂ ਮੈਂ ਤੇਰੀ ਹੱਥ ਕਰਦੇ ਵੈ ਫਾਈਲ ਵੀ بیمار ਵੀ ਨਹੀਂ ਹੋਈ ਮੇਨੂੰ ਬਾਇ ਫਾਈਲ ਤੁਹਾਡੀ ਇਹਨਾਂ ਨੂੰ ਮਾਰ ਚੁੱਕੀ ਹੈ ਹੈ ਵੱਡੇ ਸਾਥ ਕੋਈ ਵੱਡੇ ਸਾਥ ਪੈਲਾ ਜਾ ਜਿਹੋਦਾ ਨੂੰ ਜਿੱਦਾ ਚੰਗਾ ਲੱਗਦਾ ਬਾਕੀ ਬੜਾ ਜੰਦਾਬਾ ਜੀ ਜੀ ਸਾਰਾ ਕੁਛ ਹੈ ਖਰੜਦੀ ਰਿਪੋਰਟ ਵੀ ਆ ਗਈ ਹੈ 2024 ਕਿਹੜੀ ਫਾਈਲ ਤੁਹਾਡੀ ਫਾਈਲ ਮੇਰੀ ਗੁਡੀਆ ਮੇਰੀ ਗੁਡੀਆ ਫੇਰ ਕਿਥੇ ਗਈ ਕਿਥੇ ਫਾਈਲ ਤੋਂ ਇਹਨਾ ਹੋ ਗਿਆ ਸਾਰਾ ਕੁਛ ਉਹਨੂੰ ਮੇਰ ਕੋਈ ਨਹੀਂ ਮੈਂ ਮੁੱਛ ਨਹੀਂ ਮਿਲੂ ਮੁੱਛਰ ਪਹਿਲਾਂ ਕੋਈ ਮੈਂ ਕਹੇ ਦੱਲ ਕਰੰਗਿਆ ਮੈਂ ਉਹ ਨਹੀਂ ਮੈਂ ਪੁੱਛ ਨਹੀਂ ਲਈ ਆ ਮੈਂ ਮੈਂ ਕਹੇ ਦਾ ਕੰਮ ਕਰਦੀ ਮੈਂ ਕੰਮ ਛੱਡ ਕੇ ਆਈ ਵੀਰਜੀ ਡੇਰ ਤੋਂ 2 ਸਾਲ ਹੋ ਗਏ ਤੇ ਆਉਂਦੀ ਮੇਰੇ ਨਾਲ ਸੁਣੋ ਪਹਿਲਾ ਮੁੰਸਰ ਮੈਨੂੰ ਪ੍ਰੋਬਲਮ ਕੀ ਹੈ ਪ੍ਰੋਬਲਮ ਹੈ ਕਿ ਗੁੱਡੀ ਆਈ ਤੇ ਸੌਰਿਆ ਨੇ ਕੁਝ ਦੇ ਕੇ ਮਾਰ ਦਿੱਤੀ ਹੈਗੀ ਅੱਛਾ ਉਹ ਤਾਂ ਇੱਕ ਬੱਚਾ 7 ਸਾਲ ਦਾ ਮੈਨੂੰ ਤਰਲੇ ਹੋ ਕੇ ਮਾਰ ਜੀ ਮੇਰਾ ਚਲਾਣ ਨਹੀਂ ਪੇਚ ਕਰਨ ਦਾ ਤੇ ਜਾ ਆਇਆ ਬਦਲ ਗਿਆ ਤੀਜੀ ਵਾਰ ਮੇਰੇ ਕੋ ਪੈਸੇ ਲੈਂਦੇ ਨਾ ਕਿੰਨੇ ਕੋਣੇ ਦਰਪੇ ਹੈ ਪਹਿਲੇ ਜਿਹੜਿਆ ਤੇ ਨਹੀਂ ਲਾਇਆ ਪੈਸੇ ਲਾਇਆ ਕਲਮਿੰਦਰ ਬਾਹਲੇ ਉਹ ਮਾਰ ਗਿਆ ਉਹ ਮਾਰ ਉਹ ਚਲੇ ਗਿਆ ਹੁਣ ਇਹ ਬਾ ਇਹ ਮੈਨੂੰ ਇਦਾਂ ਬੋਲਦਾ ਵਾ ਆ ਕੋਈ ਗੱਲ ਹੈ ਤੁਸੀਂ ਜਾਓ ਤੇ ਗਰੀਬ ਹੈ ਜਾਈ ਗਰੀਬ ਤੇ ਕੀ ਗੱਲ ਜੇ ਕੋਈ ਮੇਰੀ ਮਗਰ ਬੰਦਿਆ ਸੀ ਸਪੋਰਟ ਨਹੀਂ ਕੀਤਾ ਮੇਰੇ ਮੈਂ ਜਾਂਦਾ ਨਹੀਂ ਮੈਂ ਨਾਲ ਆਇਆ ਜੈ ਤੂੰ ਨਹੀਂ ਨਹੀਂ ਨਾ ਮੈਟਰ ਪਾਜੀ ਹੈਗਾ ਕਿੱਥੇ ਹੈ ਇਹਨਾਂ ਦਾ ਮੈਟਰ ਕਿਹਦੇ ਕੋਲ ਯਾਰ ਮੁਰਸ਼ੀਆ ਤੋਂ ਪਾਸ ਲੱਗਣਾ ਪਾਜੀ ਜੀ ਸਾਹਿਬ ਪਾਜੀ ਮੇਰੇ ਸੁਣੋ ਗੱਲ ਪੱਤਰਕਾਰ ਸਾਹਿਬ ਬੈਲੀ ਸੁਣੋ ਗੱਲ ਇਹ ਗੱਲ ਪਤਾ ਕੀ ਆ ਇਹਨਾਂ ਦਾ ਨਾ ਕੋਈ ਪੁਰਾਣਾ ਮੈਟਰ ਹੋਣਾ ਪੁਰਾਣਾ ਮੈਟਰ ਨਹੀਂ ਮੈਂ ਆਪਾਂ ਤੁਹਾਡੀ ਨਾਲ ਸੋ ਚੱਲੋ ਪੂਰੀ ਗੱਲ ਕੋਈ ਮਾਸ਼ਾਲਾ ਨਹੀਂ ਆ ਮੁਰਸ਼ੀ ਕੋ ਜਾ ਜਿਹਨੂੰ ਤਰੀ ਫਾਇਰ ਮਾਰ ਤੋਂ ਹੀ ਇਹ ਨਾ ਪਹਿਲਾਂ ਉਹ ਜ਼ਿੰਮੇਵਾਰ ਤੇਰਾ ਠੰਡਾਰ ਭਾਵੇਂ ਸੀਪੀ ਨੂੰ ਸ਼ਿਕਾਇਤ ਲਾ ਦੇ ਜਿਹਨੂੰ ਮਰਜੀ ਲਾ ਦੇ ਉਹ ਉਹ ਕਰਾਊਗਾ ਚਲੋ ਫਿਰ ਵੀ ਹੈਂਡਲ ਕਰਦੇ ਹੋ ਤੁਸੀਂ ਇਹ ਸਿਰਫ ਕਰ ਲੈਣਗੇ ਉਹਦੀ ਅਫਸਰ ਹੈ ਜਿਹਨੂੰ ਕੁੜੀ ਨੇ ਕਹਿਤਾ ਮੈਂ ਮੈਨੂੰ ਵੀਰਜੀ 1.5 ਦੋ ਸਾਲ ਕਿ ਮੈਂ ਕਹਿਦਾ ਕੰਮ ਕਰਦੀ ਮੈਂ ਕੰਮ ਛੱਡ ਕੇ ਉਹਨੀਆਂ ਅਗਲੇ ਕੁੱਤੇ ਬੀਤੇ ਤੈਨੂੰ ਜਾਏਗਾ ਫਾਈਲ ਜਸਰ ਮੜ ਜੈ ਨੂੰ ਦੇਖੋ ਜਰਾ ਫਾਈਲ ਦੇਖੋ ਆਪਾਂ ਇੱਥੇ ਹੈਗੇ ਦੇਖੋ ਐਡਾ ਕਰਦੇ ਜਦੋਂ ਪੈਂਦੇ ਉਦੋਂ ਐਡਾ ਬੋਲਦੇ ਚੱਲੋ ਕੋਈ ਨਾ ਚੱਲੋ ਕਾਗਜ਼ੀ ਪੱਤੇ ਦੇਖੋ ਤੈਨੂੰ ਫਾਈਲ ਮਾਰ ਦਈਏ ਨੇ ਨੇ ਤਵੀ ਆਪਣੀ ਜਗ੍ਹਾ ਸਹੀ ਉਹ ਆਪਣੀ ਜਗ੍ਹਾ ਸਹੀ ਵਿਚਾਰੀ ਦੋ ਸਾਲ ਅਗਲੀ ਦੀ ਵੀ ਹੋਣੀ ਹੈ ਨਾ ਇਹਦੀ ਕੈਂਡ ਵੀ ਮਾਰੀ ਕੋਈ ਭਾਈ ਬੜਾ ਮਾੜਾ ਬੋਲਦੀ ਹੈ ਤੂੰ ਹੀ ਕਿਤੇ ਸੁਣਿਆ ਨਹੀਂ ਇਹਦੀਆਂ ਵੈਲੇ ਦੀ ਜਿਹੜੀ ਕੁੜੀ ਚਲੀ ਗਈ ਹੈ ਮਾਰ ਗਈ ਹੈ ਤੇ ਉਹਨੇ ਤਾਂ ਪਿੱਟਣਾ ਉਹਦੇ ਮਾਰਨ ਤੱਕ ਬੈਠੇ ਨੇ ਬਾਤ ਤਾਂ ਵੀ ਆ ਪੂਰੇ ਮੈਟਰ ਦਾ ਉਹ ਫਿਰ ਫਿਰ ਆਪਾਂ ਕਿਉਂ ਐਲੀਵੇਸ਼ਨ ਲਾਉਂਦੇਗੇ ਐਲੀ ਕਿਸੇ ਦਾ ਪਤਾ ਨਹੀਂ ਮਾਰ ਗਈ ਹੈ ਲੈ ਕੀ ਹੋਇਆ ਵਾ ਤੁਹਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਕੀਤੀ ਮੈਂ ਤਾਂ ਨੋਰਮਲ ਕਰ ਰਿਹਾ ਹਾਂ ਆ ਕਿਉਂ ਕਰਨ ਤੇ ਬੈਸ ਇਨਾਮ ਦਾ ਦਾ ਮੇਰਾ ਨਗਰ ਮੀਤ ਕਹ ਰਿਹਾ ਅਮੇਜੀ ਅੰਦਰ ਬਹਿਸ ਵਰੀ ਹੋਣ ਦੀ ਸੀ ਕਿਸੇ ਆ ਸਹੀ ਸਾਬ ਮੈਂ ਵੀ ਜੀ 24 ਮਾਰਚ ਦੀ ਮੇਰੀ ਗੁੜੀਆ ਮਤਲਬ ਵੀ ਤੇ ਪੂਰੀ ਹੋ ਗਈ ਤੇ 24 ਮਾਰਚ ਕਿਹੜਾ ਸਾਲ ਪਿਛਲਾ ਸਾਲ ਜਿਹੜਾ 24 ਅੱਛਾ ਨਹੀਂ 2024 ਦੀ 16 ਮਾਰਚ ਨੂੰ ਨਾ 16 ਮਾਰਚ ਦੀ ਪੂਰੀ ਹੋ ਗਈ ਆ ਤੇ ਇੱਥੇ ਕੇਸ ਲੱਗਾ ਵਾ ਤੇ ਮੈਨੂੰ ਤਰਲੇ ਮਾਰਦੀਨ ਮੇਂ ਡੇਢ ਤੋਂ 2 ਸਾਲ ਹੋ ਗਏ ਹੁੰਦੀ ਨੇ ਮੇਰੀ ਕੋਈ ਸੁਣਾਈ ਨਹੀਂ ਹੋਣ ਤਾਈ ਕਿ ਸੁਣਵਾਈ ਕਰਨਾ ਚਾਹੁੰਦੇ ਕੀ ਸੁਣਵਾਈ ਮੇਰੇ ਚਲਾਨ ਭੇਜਣ ਵਾਲਾ ਮੇਰਾ ਚਲਾਨ ਨਹੀਂ ਭੇਜਦਾ 2 ਸਾਲ ਹੋ ਗਏ ਚਲਾਨ ਨਹੀਂ ਨਾ ਮੇਰਾ ਚਲਾਨ ਨਹੀਂ ਪੇਸ਼ ਕਰਨਦਾ ਵੀ ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਚਲਾਨ ਨਹੀਂ ਪੇਸ਼ ਹੋਇਆ ਇਹ ਮੇਰਾ ਚਲਾਨ ਮੈਨੂੰ ਮਤਲਬ ਵੀ ਗਾੜੀ ਕੇਸ ਹੀ ਨਹੀਂ ਗਿਆ ਉਹ ਜਿਹੜੇ ਜਿੰਨਾਂ ਦਾ ਮਤਲਬ ਕੇਸ ਲੱਗਾ ਵਾ ਉਹ ਕਚਿਆਂ ਚ ਮੰਨਤਾ ਤੇ ਉਹ ਕਾਲੇ ਪਾਇਆ ਕਹਿੰਦਾ ਵੀ ਸਾਡਾ ਨਿਬੇੜਾ ਹੋਣਾ ਚਾਹੀਦਾ ਵਾ ਤੇ ਵੀ ਸਾਡਾ ਚਲਾਨ ਪੇਸ਼ ਕਰ ਦੋ ਤੇ ਇਹ ਮੇ ਕਿਸੇ ਦਾ ਕੰਮ ਕਰਦੀ ਮੈਂ ਕੰਮ ਛੱਡ ਕੇ ਆਉਣੀ ਆ ਇਹ ਇਦਾਂ ਹੀ ਬੋਲਦੇ ਮੈਨੂੰ ਕੀ ਕਿਤਨਾ ਬੋਲੇ ਅੱਜ ਤੁਹਾਨੂੰ ਅੱਜ ਵੀ ਮੈਨੂੰ ਇਦਾਂ ਬੋਲੇ ਵੀ ਜਦੋਂ ਤੂੰ ਚਾਹ ਪਾਣੀ ਦਾ ਖਰਚਾ ਲਿਆ ਵਾ ਸਾਰਾ ਕੁਝ ਕੀਤਾ ਫਿਰ ਤੂੰ ਕਿਉਂ ਇਦਾਂ ਬੋਲਦਾ ਫਿਰ ਜੇ ਲੈ ਵਾ ਕਿਸੇ ਦਾ ਕੰਮ ਕਰੋ ਅੱਛਾ ਪੈਸੇ ਲਿੱਤੇ ਤੁਹਾਡੇ ਕੋ ਹਾਂਜੀ ਕਿੰਨੇ ਲਿੱਤੇ ਪੰਜ ਹਜ਼ਾਰ ਰੁਪਈਆ ਲਿਆ ਇਹਨੇ ਇੱਕੋ ਵਾਰੀ ਕੇ ਬਾਰ-ਬਾਰ ਇੱਕ ਵਾਰ ਤੀਜੀ ਆ ਗਿਆ ਤੀਜੀ ਵਾਰ ਤੀਜੀ ਜਾਣੇ ਨੇ ਲੈ ਲਿਆ ਮਤਲਬ ਕਿ ਹਰ ਵਾਰੀ ਇੱਕ ਜਿਹੜਾ ਨਵਾਂ ਦਾ ਪਾਣੀ ਹਾਂਜੀ ਹਾਂਜੀ ਕੋਈ ਨਹੀਂ ਸੁਣਾਈ ਮੇਰੀ ਚਲਾਨ ਪੇਸ਼ ਨਹੀਂ ਕਰਦੇ ਨਾ ਮੇਰਾ ਚਲਾਨ ਨਹੀਂ ਪੇਸ਼ ਕਰਨਦਾ ਅੱਛਾ ਕੀ ਕੰਮ ਤੇ ਕੀ ਮੰਗ ਕਰਦੀ ਆ ਤੁਸੀਂ ਮੈਂ ਮੰਗ ਕਰਦੀ ਆ ਕਿ ਮੇਰਾ ਚਲਾਨ ਭੇਜਿਆ ਜਾਵੇ ਤੇ ਇਹਨੂੰ ਬੋਲਣ ਦੀ ਜਾਸ ਸਖਾਈ ਜਾਵੇ ਕਿਹੜਾ ਐ ਸਹੀ ਨਾਮ ਪਤਾ ਉਹ ਇਹਦਾ ਨਾਮ ਰਵਿੰਦਰ ਲਗਾਤਾਰ ਉਹਦੇ ਇਹਦੇ ਨਾਲ ਡੀਲ ਹੁੰਦੀ ਤੁਹਾਡੀ ਹਾਂਜੀ ਇਹਦੇ ਕੋਈ ਕੇਸ ਆ ਹੋਣੇ ਇਹਨੇ ਕਿਹਾ ਸੀ ਇੱਥੇ ਮੈਂ ਆਈ ਸਾਂ ਮੈਂ ਪਰੇਸ਼ਾਨ ਬਹੁਤ ਸੀਗੀ ਮੈਂ ਇਹਦਾ ਤਰਲਾ ਮਾਰਿਆ ਮੈਂ ਕਿਹਾ ਤੂੰ ਇਹਦਾ ਚਲਾਨ ਭੇਜ ਦਿਓ ਇਹਨਾਂ ਨੇ ਮੇਰਾ ਕੋਈ ਨਹੀਂ ਸੁਣੀ 6 ਮਹੀਨੇ ਹੋ ਗਏ ਇਹਦਾ ਲਾਰਿਆ ਚ ਰੱਖਣ ਡਿਆ ਹੂੰ ਤੇ ਹੁਣ ਜਦੋਂ ਦੀ ਬਹਿਸ ਵਾਜੀ ਹੋਈ ਤੇ ਕਿਸ ਤਰ੍ਹਾਂ ਤੁਹਾਡਾ ਸ਼ਬਦ ਆ ਮੈਂ ਆਣ ਕੇ ਸਾਸੀ ਕਾਲ ਬੁਲਾਈ ਆ ਮੈਂ ਕਿਹਾ ਸਾਸੀ ਕਾਲ ਵੀਰੇ ਆਂਦਾ ਹਾਂ ਦੱਸੋ ਕੀ ਕੰਮ ਆ ਆ ਕੋਈ ਗੱਲ ਐ ਤਰੀਕਾ ਵਾ ਤੂੰ ਡਿਊਟੀ ਤੇ ਆ ਤੂੰ ਡਿਊਟੀ ਗਵਰਨਮੈਂਟ ਦੀ ਕਰਦਾ ਮੈਨੂੰ ਕੋਈ ਸ਼ਾਮ ਤੋੜੀ ਕਰਦਾ ਵਾ ਜਿਹੜਾ ਕੋਈ ਕੰਮ ਨੂੰ ਆਊਗਾ ਉਹਨੇ ਕੰਮ ਦਾ ਪੁੱਛਣਾ ਨਹੀਂ ਬਿਲਕੁਲ ਕੀ ਹੁਣ ਮੰਗ ਕੀ ਕਰਦੇ ਮੰਗ ਮੈਂ ਇਹ ਕਰਦੀ ਆ ਕਿ ਮੇਰੀ ਗੁੜੀਆ ਦਾ ਚਲਾਨ ਭੇਜਿਆ ਜਾਵੇ ਜੀ ਇੱਕ ਭੈਣ ਇਥੇ ਪਹੁੰਚੀ ਸੀ ਬਹਿਸ ਵਜੇ ਕਰਦੀ ਪੀਸੀਬ ਬਹੁਤ ਜਿਆਦਾ ਰਫ ਬੋਲਦੀ ਤੁਸੀਂ ਜਾਂ ਫਿਰ ਉਹ ਬੋਲਦੀ ਹਾਂ ਨਹੀਂ ਪਤਾ ਇਹ ਦੱਸੋ ਹੋਏਗਾ ਕੀ ਹੈ ਵੇਖੋ ਜੀ ਮੈਂ ਤਾਂ ਕਿਹਨੂੰ ਰਫ ਨਹੀਂ ਬੋਲਿਆ ਤੁਸੀਂ ਵੀ ਲੱਗੇ ਜੀ ਠੀਕ ਹੈ ਨਾ ਜੀ ਇਹਨਾਂ ਦਾ ਇੱਕ ਚਲਾਨ ਆ 52 ਨੰਬਰ ਆ ਫਾਇਲਾ ਸਾਡੇ ਕੋ ਤੁਮ ਸਾੜਕੇ ਆਪਣਾ ਇਹਨਾਂ ਦੀ ਬੇਟੀ ਦਾ ਕੋਈ ਉਹਨਾਂ ਦੇ ਘਰੇ ਵੱਲ ਜਾਮ ਆ ਵੀ ਉਹਨੂੰ ਕੋਈ ਦੇ ਕੇ ਮਾਰਤਾ ਹੀ ਉਹਦਾ ਚਲਾਨ ਰੈਡੀ ਆ ਇਤਰਾਜ਼ ਲੱਗੇ ਆ ਇਹ ਬੀਬੀ ਹੁਣ ਕਹਿੰਦੀ ਆ ਵੀ ਮੇਰਾ ਚਲਾਨ ਜਲਦੀ ਤੋਂ ਜਲਦੀ ਪੇਸ਼ ਕਰੋ ਹੁਣ ਉਹ ਤੇ ਪ੍ਰੋਸੈਸ ਦੇ ਨਾਲ ਹੀ ਚੱਲਣਾ ਜੋ ਵੀ ਹੋਇਆ 16 ਮਾਰਚ 2024 ਦਾ ਦੱਸਦੀ ਪਈ ਆ ਕਿ ਪਰ ਜਦੋਂ ਜਦੋਂ ਵੇਖੋ ਜੀ ਜਦੋਂ ਮੇਰ ਕੋ ਫਾਈਲ ਆਈ ਹੈ ਨਾ ਮੈਂ ਤਾਂ ਐਫਰਟ ਕਰਨ ਡਿਆ ਵਾਂ ਜਲਦ ਤੋਂ ਜਲਦ ਉਹਨੂੰ ਟੂ ਕੋਡ ਕਰਾਉਂਦੀ ਉਹਦੇ ਚ ਕੋਈ ਰਿਪੋਰਟਾਂ ਨੇ ਉਹ ਇਹਦਾ ਸਾਰੇ ਤੁਹਾਡੇ ਕੋਈ ਹੈ ਨਾ ਇਹਦਾ ਕੇਸ ਹੁਣ ਜੇ ਮੈਂ ਮੇਰੇ ਕੋਲ ਤੇ ਫਿਰ ਮੇਰੇ ਕੋਲ ਹੀ ਆ ਮੈਂ ਹੀ ਡੀਲ ਕਰਨੇ ਆ ਫਿਰ ਪਰ ਪਹਿਲਾਂ ਸਰ ਤੇ ਇੱਕ ਵੀਡੀਓ ਤੁਹਾਡੀ ਹੈਗੀ ਵਾ ਜਿਹਦੇ ਵਿੱਚ ਤੂੰ ਕਹਿੰਦੇ ਪਏ ਕਿ ਚੱਲ ਜਾ ਜੋ ਕਰਨਾ ਕਰ ਲੈ ਮੈਂ ਨਹੀਂ ਕਰਨਾ ਉਹ ਵੀਡੀਓ ਰਿਕਾਰਡ ਹੋਆ ਮੇਰੇ ਕੋਲ ਕੋਈ ਕੋਈ ਵੀਡੀਓ ਤੂੰ ਇਹ ਤੇ ਬਣਾ ਲੀਂਦੇ ਜਿਹੜੀ ਮਰਜੀ ਬਣਾ ਲੀਂਦੇ ਤੂੰ ਤੂੰ ਤੁਹਾਡਾ ਤੂੰ ਆਪਣਾ ਜੋ ਵੀ ਰਾਈਟ ਰੱਖਦੇ ਹੋਈਂ ਆਪਣੇ ਨਾਲ ਤੇ ਹੁਣ ਇੱਕ ਇਨਸਾਨ ਆਣ ਕੇ ਮੈਨੂੰ ਸ਼ਰੀਆਮ ਧਾਰੀ ਪਬਲਿਕ ਦੇ ਮੇਰੇ ਮੁਲਾਜ਼ਮਾਂ ਦੇ ਸਾਹਮਣੇ ਤੁਹਾਡੀ ਪ੍ਰੈਸ ਦੇ ਸਾਹਮਣੇ ਤੁਹਾਡੇ ਪ੍ਰੈਸ ਦੇ ਸਾਹਮਣੇ ਗਲਤ ਬੋਲੂਗਾ ਤੇ ਮੈਂ ਦੱਸੋ ਵੀ ਮੈਂ ਯੂਨੀਫਾਰਮ ਦੇ ਵਿੱਚ ਹਾਂ ਮੈਂ ਉਹਨੂੰ ਕੀ ਮਾੜਾ ਕਹਿੰਦਾ ਜਿਵੇਂ ਮੈਂ ਤੁਹਾਡਾ ਨਹੀਂ ਨੌਕਰ ਲੱਗਾ ਮੈਂ ਆਪਣੀ ਮਹਿਕਮੇ ਦਾ ਬਥੇ ਲੋਕਾਂ ਵਾਸਤੇ ਆਪਾਂ ਕੰਮ ਕਰਨਾ ਸੀ ਦੇਖੋ ਜੀ ਮੈਂ ਆਪਣੇ ਮਹਿਕਮੇ ਦਾ ਕੰਮ ਕਰ ਰਿਹਾ ਮਹਿਕਮੇ ਦਾ ਕੰਮ ਜਿਹੜਾ ਮੇਰੀ ਫਾਈਲ ਆ ਮੈਨੂੰ ਕੰਪਲੀਟ ਕਰਕੇ ਭੇਜੂਗਾ ਪਬਲਿਕ ਕਿਉਂ ਰੋਈ ਜਾਵੇ ਪਬਲਿਕ ਆ ਕੇ ਥੋੜੀ ਵੀ ਤੁਹਾਨੂੰ ਮਾੜਾ ਚੰਗਾ ਬੋਲੀ ਜਾਦਾ ਸਰ ਉਹ ਵੀ ਰਿਪੋਰਟ ਹੈਗਾ ਜੋ ਉਹਨੇ ਬੋਲਿਆ ਉਹ ਵੀ ਰਿਪੋਰਟ ਹੈ ਸਾਰਾ ਕੰਪਲੀਟ ਹੈਗਾ ਪਰ ਉਹਦਾ ਤੁਹਾਡੇ ਤੇ ਬਲੇਮ ਲਾਇਆ 5000 ਰੁਪਏ ਦਾ 5000 ਰੁਪਏ ਕਹਿੰਦੇ ਮੈਨੂੰ ਤਾਂ ਕੇ 5000 ਇਹ ਤਾਂ ਇਹੀ ਹੋਇਆ ਸੀ ਮੈਨੂੰ 5000 ਕੋਈ ਪਤਾ ਨਹੀਂ ਕਿਨੂੰ ਦੇ ਗਈ ਉਹ ਮੈਨੂੰ ਤਾਂ ਮੈਂ ਤਾਂ ਕੇ ਕੋ ਲਿਆ ਨਹੀਂ ਦੀ ਜੇ ਮੈਂ 5000 ਲਿਆ ਹੁੰਦਾ ਤਾਂ ਉਹਨੂੰ ਚਲਾਨ ਟੂ ਕੱਟਣਾ ਆ ਹੁੰਦਾ ਸਰ ਚਲੋ ਮੈਨੂੰ ਐ ਜੀ ਤਰੋੜਦੀ ਆ ਨਾ ਪਰਮਾਤਮਾ ਨੇ ਬੜੀ ਦਿਦਾ ਦਿਤੀ ਛੋਟੀਆਂ ਛੋਟੀਆਂ ਖਾਮੀਆਂ ਕਰਕੇ ਥੋੜਾ ਜਨਾ ਛਵੀ ਖਰਾਬ ਹੁੰਦੀ ਪੁਲਿਸ ਕਮਿਸ਼ਨਰ ਆਪਣੀ ਸਰ ਪੁਲਿਸ ਕਮਿਸ਼ਨਰ ਅਮਰੀਤ ਸਰ ਬਹੁਤ ਵਧੀਆ ਕੰਮ ਕਰਦੇ ਨੇ ਜਿਹਨੇ ਸਾਡਾ ਸਾਥ ਦੇਣਾ ਚਾਹੀਦਾ ਜੀ ਵੇਖੋ ਪਬਲਿਕ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਸਾਡੀਆਂ ਮਜਬੂਰੀਆਂ ਸਮਝਣੀਆਂ ਚਾਹੀਦੀਆਂ ਵੀ ਸਾਡੀ ਕੀ ਮਜਬੂਰੀ ਹੈ 100 100 200 200 ਸਾਡੇ ਕੋਲ ਦਰਖਾਸਤਾਂ ਵਾ ਹੈ 100 100 ਫਾਈਲ ਆ ਉਹਨ ਇੱਕੇ ਫਾਈਲ ਉਤੇ ਹੀ ਸਮਾਨ ਤੇ ਸਾਰਿਆਂ ਨੂੰ ਸਮਾ ਦਵਾਂਗੇ ਨਾ ਸਰ ਬਾਤ ਬੜੀ ਇਹ ਕਿਤੇ ਉੱਠਣ ਲੱਗੇ ਕਿ ਦਿੱਕਤ ਨਹੀਂ ਹੁੰਦੀ ਹੀਟਰ ਲਾ ਕੇ ਬੈਠਾ ਦਿਖਾਓ ਜਿਹੜੇ ਲੱਗ ਕੇ ਬੈਠੇ ਨੇ ਜੇ ਉੱਠਣ ਲੱਗੇ ਦਿੱਕਤ ਨਹੀਂ ਹੁੰਦੀ ਹੁੰਦੀ ਕਿ ਜੇ ਵੀ ਠੰਡ ਵਿੱਚ ਸਰ ਕਿੰਨਾ ਕਿ ਜਾਇਜਾ ਹੈ ਹੀਟਰ ਲਾਇਆ ਤੁਸੀਂ ਕਿੰਨਾ ਕਿ ਜਾਇਜਾ ਹੈ ਜਿਹੜੀ ਲੋੜਿੰਦੀ ਬਾਈਟ ਉਹ ਕਰੋ ਇਹ ਮੇਰਾ ਪਰਸਨਲ ਮੈਟਰ ਹੈ ਮੇਰੇ ਪਰਸਨਲ ਕਿਉਂ ਮੇਰੀ ਮੈਟਰ ਹੈ ਮੇਰੇ ਮੇਰੇ ਸਰਵਾਈਕਲ ਦੀ ਪ੍ਰੋਬਲਮ ਹੈ ਹੀਟਰ ਲਾ ਸਕਦੇ ਹਾਂ ਬਿਲਕੁਲ ਸਾਰੀਆਂ